ਅਗਲੀ ਰੇਡ ਸਰਬਾ ਆ ਗਿਆ ਪੂਲੇ ਵਾਲਾ।
ਲਓ, ਸਰਬਾ ਕਹਿੰਦੇ ਪੂਲੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਸਰਬਾ ਪੂਲੇ ਵਾਲਾ ਕਬੱਡੀ ਪਾ ਰਿਹਾ ਹੈ। ਉਹ ਬਿਉਂਤਬੰਦੀ ਕੀ ਹੈ ਮੇਰੇ ਮਿੱਤਰੋ? ਉਧਰ ਕਹਿੰਦੇ ਨੰਬਰ ਵੀ ਬਰੋਬਰੀ ਤੇ ਚੱਲੀ ਜਾਂਦੇ ਆ, ਪਰ ਹੁਣ ਦੇਖਾਂਗੇ ਸਰਬਾ ਪੂਲੇ ਵਾਲਾ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਆਹ ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਡੱਕ ਲੈਂਦੇ ਜਾਫੀ ਮੂਹਰੇ ਅੜ ਅੜ ਕੇ। ਆਹ ਹਾਕਮ ਵਾਲੀਆ ਚਿੰਬੜ ਗਿਆ ਗਿੱਟੇ ਨੂੰ, ਆਹ ਠੋਕਦਾ ਗਿੱਟਿਆਂ 'ਚ ਟੋਪੀ ਵਾਲਾ ਕਿੱਲ, ਕਹਿੰਦਾ ਮਾਸੀ ਦਾ ਪੁੱਤਾ ਹੁਣ ਹਿੱਲ। ਆਹ ਲੱਗਾ ਜੱਫਾ, ਥੋੜੀ ਚੋਟ ਮਹਿਸੂਸ ਕਰਦਾ ਹੋਇਆ। ਅਗਲੀ ਰੇਡ।
ਤੇ ਹਰੇ ਅੰਦਾਜ਼ੇ ਹੈ, ਪਰ ਸਾਹਿਬ ਹੱਥ ਵਡਿਆਈਆਂ, ਜਿਸ ਭਾਵੇ ਤਿਸ ਦੇ ਸਾਹਿਬ ਹੱਥ ਵਡਿਆਈਆਂ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਸਰਬਾ ਫੇਰ ਤਿਆਰ ਬਰ ਤਿਆਰ। ਚਾਰ ਜਾਫੀ ਮਾਰਦੇ ਹੋਏ ਪੱਟਾਂ ਦੇ ਥਾਪੀਆਂ। ਅੱਜ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ, ਬੈਸਟਾਂ ਨੂੰ ਮੋਟਰਸਾਈਕਲ। ਆ ਵੀ ਜੱਗੂ, ਇੱਕ ਜੱਫਾ 2000 ਦਾ। ਆਓ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਕਰ ਗਿਆ ਕਮਾਲ।
ਉਧਰ ਦਰਸ਼ਕ ਵੀਰੋ, ਮੈਚ ਵੀ ਬਰੋਬਰ।